ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਫਸਲ ਦੀ ਵਾਢੀ ਤੇ ਸਾਂਭ ਸੰਭਾਈ ਚੱਲ ਰਹੀ ਹੈ, ਨਾਲ ਹੀ ਕਿਸਾਨ ਵੀਰ ਕਣਕ ਦੀ ਬਿਜਾਈ ਦੀ ਤਿਆਰੀ ਕਰ ਰਹੇ ਆ ਤੇ ਬੀਜ ਬਾਰੇ ਜਿਹੜਾ ਹੈਗੇ ਸਵਾਲ ਕਾਫੀ ਕਿਸਾਨ ਵੀਰਾਂ ਦੇ ਆਉਂਦੇ ਆ। ਬੀਜ ਤੇ ਸਬਸਿਡੀ ਬਾਰੇ ਜਿਹੜਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਕੋਲ ਜਿਹੜਾ ਬੀਜ ਆਉਂਦਾ, ਉਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਸੀਗੇ। ਤਾਂ ਉਹਦੀ ਬਾਬਤ ਕਿਸਾਨ ਵੀਰੋ ਤੁਹਾਡੇ ਨਾਲ ਮੈਂ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਜਿੱਥੇ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਕਿਸਾਨ ਵੀਰਾਂ ਨੂੰ ਜਿਹੜਾ ਬੀਜ ਮੁਹੱਈਆ ਕਰਵਾਇਆ ਜਾ ਰਿਹਾ, ਜਿੱਥੇ ਕਿ ਪੂਰਾ ਲੋਸ ਹੋ ਗਿਆ ਸੀਗਾ, ਉੱਥੇ ਜਿਹੜਾ ਵੱਖਰੇ ਤੌਰ 'ਤੇ ਜਿਹੜਾ ਉਹ ਬੀਜ ਮੁਹੱਈਆ ਕਰਵਾਇਆ ਜਾ ਰਿਹਾ। ਜਿਹੜਾ ਹੜ੍ਹ ਪ੍ਰਭਾਵਿਤ ਖੇਤਰ ਨਹੀਂ ਗਾ, ਜਿਹੜਾ ਹੜ੍ਹ ਰਹਿਤ ਖੇਤਰ ਹੈ, ਜਿੱਥੇ ਹੜ੍ਹਾਂ ਦੇ ਨਾਲ ਨੁਕਸਾਨ ਨਹੀਂ ਹੋਇਆ, ਉਹਨਾਂ ਏਰੀਆ ਦੇ ਕਿਸਾਨ ਵੀਰਾਂ ਵਾਸਤੇ ਵੀ, ਉਹਨਾਂ ਜ਼ਿਲ੍ਹਿਆਂ ਦੇ, ਉਹਨਾਂ ਬਲਾਕਾਂ ਦੇ, ਪਿੰਡਾਂ ਦੇ ਕਿਸਾਨ ਵੀਰਾਂ ਵਾਸਤੇ ਵੀ ਜਿਹੜੀ ਬੀਜ ਦੀ ਸਪਲਾਈ ਤੁਹਾਨੂੰ ਦਿੱਤੀ ਜਾਊਗੀ। ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਬਲਾਕਾਂ ਦੇ ਵਿੱਚ ਆਉਣ ਵਾਲੇ ਦਿਨਾਂ ਤੱਕ ਜਿਹੜਾ ਬੀਜ ਉਹ ਪਹੁੰਚ ਜੂਗਾ। ਉਸ ਤੋਂ ਪਹਿਲਾਂ ਹੁਣ ਜਿਹੜਾ ਹੈਗਾ ਕਿਸਾਨ ਵੀਰਾਂ ਨੇ ਆਪਣਾ ਪੋਰਟਲ ਦੇ ਉੱਤੇ agri machinery P B dot com portal ਦੇ ਉੱਤੇ ਆਨਲਾਈਨ ਅਪਲਾਈ ਕਰਨਾ, ਆਪਣੀ ਐਪਲੀਕੇਸ਼ਨ ਦੇਣੀ ਹੈ ਬੀਜ ਲੈਣ ਵਾਸਤੇ, ਕਿਉਂਕਿ ਤੁਹਾਨੂੰ ਪਤਾ ਕਿ ਹੁਣ ਸਾਰਾ ਆਨਲਾਈਨ ਸਿਸਟਮ ਚੱਲਦਾ ਅਤੇ ਆਨਲਾਈਨ ਜਿਹੜਾ ਹੈਗਾ ਤੁਹਾਨੂੰ ਅਪਲਾਈ ਕਰਨਾ ਪੈਣਾ ਬੀਜ ਲੈਣ ਵਾਸਤੇ। ਪ੍ਰਤੀ ਕਿਸਾਨ ਜਿਹੜਾ ਹੈਗਾ ਢਾਈ ਹੈਕਟੇਅਰ ਤੱਕ ਜਿਹੜੀ ਹੈਗੀ ਹੈ ਬੀਜ ਉਹ ਦਿੱਤਾ ਜਾਣਾ। ਅਤੇ ਜੇ ਤੁਸੀਂ ਜਿਹੜਾ ਹੈਗਾ ਇੱਕ ਫਾਰਮ ਜਾਂ ਜੇ ਫਰਜ਼ ਕਰ ਲਓ ਤੁਸੀਂ ਪੰਜ ਕਿੱਲਿਆਂ ਦਾ ਬੀਜ ਲੈਣਾ ਤਾਂ ਦੋ ਫਾਰਮ ਤੁਸੀਂ ਅਪਲਾਈ ਕਰ ਸਕਦੇ ਆ। ਉਹਦੇ ਵਾਸਤੇ ਜਿਹੜਾ ਐਸ ਸੀ ਕੰਪੋਨੈਂਟ ਵੱਖਰਾ, ਜਨਰਲ ਕੰਪੋਨੈਂਟ ਵੱਖਰਾ, ਐਸ ਸੀ ਫਾਰਮਰ ਦੇ ਨਾਂ 'ਤੇ ਵੀ ਜਿਹੜਾ ਅਪਲਾਈ ਕੀਤਾ ਜਾ ਸਕਦਾ। ਉਹਦੇ ਵਾਸਤੇ ਜਿਹੜੀ ਵੱਖਰੀ ਜਿਹੜੀ ਸਬਸਿ ਮਤਲਬ ਵੱਖਰਾ ਬੀਜ ਆਉਂਦਾ, ਉਹ ਕੋਟਾ ਹੁੰਦਾ ਵੱਖਰਾ। ਅਤੇ ਪੰਜਾਹ ਪਰਸੈਂਟ ਸਬਸਿਡੀ 'ਤੇ ਬੀਜ ਮਿਲਣਾ। ਮੰਨ ਲਓ ਚਾਰ ਹਜ਼ਾਰ ਰੁਪਇਆ ਜਿਹੜਾ ਹੈਗਾ ਮੁਕੱਰਰ ਕੀਤਾ ਗਿਆ ਪ੍ਰਤੀ ਕੁਇੰਟਲ ਬੀਜ ਮਗਰ, ਅਤੇ ਪੰਜਾਹ ਪਰਸੈਂਟ ਉਹ 'ਤੇ ਸਬਸਿਡੀ, ਉਹ ਦੋ ਹਜ਼ਾਰ ਰੁਪਈਏ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਬੀਜ ਆ ਤੁਹਾਨੂੰ ਬੀਜ ਦਿੱਤਾ ਜਾਊਗਾ ਅਤੇ ਅੱਠ ਸੌ ਰੁਪਏ ਦਾ ਤਕਰੀਬਨ ਥੈਲਾ ਚਾਲੀ ਕਿੱਲੋ ਦਾ ਉਹ ਤੁਹਾਨੂੰ ਮਿਲੂਗਾ। ਜੇ ਕੋਈ ਅਪਡੇਟ ਹੁੰਦੀ ਹੈ ਕੀਮਤ ਬਾਬਤ ਜਾਂ ਕੋਈ ਹੋਰ ਅਪਡੇਟ ਹੋ ਹੋਵੇਗੀ ਤਾਂ ਉਹ ਤੁਹਾਡੇ ਨਾਲ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰਾਂਗੇ। ਕਿਸਮਾਂ ਦੇ ਵਿੱਚ ਪੀ ਬੀ ਡਬਲਿਊ ਅੱਠ ਸੌ ਛੱਬੀ ਤੋਂ ਲੈ ਕੇ ਪੀ ਬੀ ਡਬਲਿਊ ਅੱਠ ਸੌ ਚੌਵੀ, ਪੀ ਬੀ ਡਬਲਿਊ ਅੱਠ ਸੌ ਉਣੱਤਰ, ਅੱਠ ਸੌ ਤਿੰਨ, ਪੀ ਬੀ ਡਬਲਿਊ ਸੱਤ ਸੌ ਛਿਆਹਠ ਸੁਨਹਿਰੀ, ਉੱਨਤ ਪੀ ਬੀ ਡਬਲਿਊ ਪੰਜ ਸੌ ਪੰਜਾਹ, ਐਚ ਡੀ ਤੀਹ ਛਿਆਸੀ, ਡੀ ਬੀ ਡਬਲਿਊ ਇੱਕ ਸੌ ਸਤਾਸੀ, ਡੀ ਬੀ ਡਬਲਿਊ ਦੋ ਸੌ ਬਾਈ। ਇਸ ਤੋਂ ਇਲਾਵਾ ਜਿਹੜੀ ਜਿਹੜੀਆਂ ਪੀ ਬੀ ਇੱਕ ਚਪਾਤੀ ਜਿਹੜੀ ਵੈਰਾਈਟੀ ਹੈ, ਪੀ ਬੀ ਇੱਕ ਜਿੰਕ ਹੈ ਜਾਂ P B W zinc two variety ਹੈ, ਇਹ ਤਕਰੀਬਨ ਕਿਸਮਾਂ ਦੇ ਉੱਤੇ ਸਬਸਿਡੀ ਦਿੱਤੀ ਜਾਣੀ ਹੈ। ਤੁਸੀਂ ਵਧੇਰੇ ਜਾਣਕਾਰੀ ਲਈ ਆਪਣੇ ਬਲਾਕ ਦਫ਼ਤਰ ਜਾਂ ਆਪਣੇ ਏਰੀਏ ਦੇ ਖੇਤੀਬਾੜੀ ਅਧਿਕਾਰੀ ਨਾਲ ਸੰਪਰਕ ਕਰ ਸਕਦੇ ਆ। ਮੇਰਾ ਕਹਿਣ ਦਾ ਮੇਨ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦਾ ਮਕਸਦ ਮਕਸਦ ਇਹ ਸੀਗਾ ਕਿ ਕਿਸਾਨ ਵੀਰ ਆ ਜਿਹੜੇ ਉਹ ਪੋਰਟਲ 'ਤੇ, ਜਿਹੜੇ ਕਿਸਾਨ ਵੀਰ ਬੀਜ ਲੈਣਾ ਚਾਹੁੰਦੇ, ਪੋਰਟਲ 'ਤੇ ਅਪਲਾਈ ਕਰ ਦਿਓ, ਪੋਰਟਲ ਖੁੱਲ੍ਹਾ। ਜੇ ਕਿਤੇ ਕਿਸਮ ਦੀ ਜਿਹੜੀ ਤੁਹਾਨੂੰ ਸਮੱਸਿਆ ਆਉਂਦੀ ਤਾਂ ਆਪਣੇ ਏਰੀਏ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਕਰਮਚਾਰੀ ਨਾਲ ਸੰਪਰਕ ਕਰੋ। ਆਨਲਾਈਨ ਅਪਲਾਈ ਕਰੋਗੇ ਤਾਂ ਉਦੋਂ ਬਾਅਦ ਜਿਹੜਾ ਹੈਗਾ ਤੁਹਾਨੂੰ ਬੀਜ ਮਿਲਣਾ। ਬੀਜ ਮਹਿਕਮੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਦਫ਼ਤਰਾਂ 'ਚ ਵੱਖ-ਵੱਖ ਬਲਾਕਾਂ ਦੇ ਵਿੱਚ ਤੁਸੀਂ ਸੰਪਰਕ ਕਰਕੇ ਅਤੇ ਉਹਨਾਂ ਤੋਂ ਪਤਾ ਕਰ ਲੈਣਾ। ਬੀਜ ਜਿਹੜਾ ਹੈਗਾ ਬਲਾਕ ਦੇ ਵਿਭਾਗਾਂ ਦੇ ਵਿੱਚ ਆਊਗਾ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੀਜ ਆਊਗਾ ਅਤੇ ਉੱਥੋਂ ਹੀ ਤੁਹਾਨੂੰ ਜਿਹੜਾ ਬੀਜ ਮਿਲਣਾ। ਪਰ ਉਦੋਂ ਪਹਿਲਾਂ ਤੁਹਾਨੂੰ ਆਨਲਾਈਨ ਅਪਲਾਈ ਕਰਨਾ ਪੈਣਾ। ਆਨਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਅਨਾਜ ਖਰੀਦ ਪੋਰਟਲ 'ਤੇ ਰਜਿਸਟਰ ਹੋਣੇ ਚਾਹੀਦੇ ਆ। ਜਦੋਂ ਤੁਸੀਂ ਅਪਲਾਈ ਕਰੋਗੇ agri machinery P B dot com 'ਤੇ, ਸਭ ਤੋਂ ਪਹਿਲਾਂ ਤੁਸੀਂ ਫੋਨ ਨੰਬਰ ਆਪਦਾ ਭਰਨਾ, ਉੱਤੇ ਤੁਹਾਨੂੰ ਓ ਟੀ ਪੀ ਆਉਂਦਾ। ਉਦੋਂ ਅੱਗੇ ਜਿਹੜੀ ਹੈਗੀ ਆ ਤੁਹਾਡਾ ਉਹ ਜਿਹੜਾ ਸਬਸਿਡੀ ਵਾਲਾ, ਜਿਹਦੇ ਵਿੱਚ ਤੁਸੀਂ ਬੀਜ, ਕਣਕ ਦੇ ਬੀਜ ਵਾਸਤੇ ਜਿਹੜਾ ਅਪਲਾਈ ਕਰਨਾ, ਜਿਵੇਂ ਜਿਵੇਂ ਇੰਸਟਰਕਸ਼ਨਾਂ ਹੋਣਗੀਆਂ ਅੱਗੇ ਤੁਸੀਂ ਅਪਲਾਈ ਕਰ ਦੇਣਾ। ਖਾਸ ਖਿਆਲ ਇਹ ਰੱਖਣਾ ਕਿ ਜਦੋਂ ਤੁਸੀਂ ਅਪਲਾਈ ਜਿਹੜਾ ਪੁਸ਼ਟੀ ਕਰਨੀ ਹੈ ਨਾ ਕਿ ਸਾਰੀ ਜਾਣਕਾਰੀ ਮੈਂ ਭਰਤੀ ਆ, ਓਕੇ ਕਰਨਾ ਜਦੋਂ, ਉਦੋਂ ਪਹਿਲਾਂ ਚੈੱਕ ਕਰ ਲੈਣਾ ਕਿ ਤੁਹਾਡਾ ਜਿਹੜਾ ਏਰੀਆ ਉਹ ਜੇ ਹੜ੍ਹ ਪ੍ਰਭਾਵਿਤ ਆ ਤਾਂ ਹੜ੍ਹ ਪ੍ਰਭਾਵਿਤ ਆ ਜਾਣਾ। ਉਦੋਂ ਪਹਿਲਾਂ ਚੈੱਕ ਕਰ ਲਿਓ, ਕਿਉਂਕਿ ਉਹ ਕਈ ਵਾਰ ਜਿਹੜਾ ਹੈਗਾ ਹੜ੍ਹ ਪ੍ਰਭਾਵਿਤ ਖੇਤਰ ਦੇ ਅਧੀਨ ਭਰਿਆ ਜਾਂਦਾ, ਅਤੇ ਜੇ ਤੁਸੀਂ ਹੜ੍ਹ ਰਹਿਤ ਖੇਤਰ 'ਚ ਆ ਤਾਂ ਉਹ ਚੈੱਕ ਕਰਕੇ ਦੁਬਾਰਾ ਹੜ੍ਹ ਰਹਿਤ ਖੇਤਰ ਵਾਸਤੇ ਅਪਲਾਈ ਕਰਨਾ, ਫਿਰ ਤੁਹਾਨੂੰ ਜਿਹੜਾ ਹੈਗਾ ਬੀਜ ਇਹ ਪੰਜਾਹ ਪਰਸੈਂਟ ਸਬਸਿਡੀ 'ਤੇ ਮਿਲੂਗਾ। ਸੇ ਜੇ ਕੋਈ ਹੋਰ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਹੋਰ ਜਾਣਕਾਰੀਆਂ ਨਾਲ ਦੀ ਨਾਲ ਤੁਹਾਡੇ ਨਾਲ ਅਪਡੇਟ ਕਰਦੇ ਰਹਾਂਗੇ। ਕਿਸਾਨ ਵੀਰ ਵੱਧ ਤੋਂ ਵੱਧ ਜਿਹੜਾ ਹੈਗਾ ਅਪਲਾਈ ਕਰਕੇ ਬੀਜ 'ਤੇ ਸਬਸਿਡੀ ਪ੍ਰਾਪਤ ਕਰਨ ਅਤੇ ਲਾਭ ਉਠਾਉਣ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।